ਰਾਮਕਲੀ ਮਹੱਲਾ ਤੀਜਾ ਹਰ ਕੀ ਪੂਜਾ ਦਲੰਬ ਹੈ ਸੰਤੋ ਕਹਿਣਾ ਕਛੂ ਨਾ ਜਾਈ ਸੰਤੋ ਗੁਰਮੁਖ ਪੂਰਾ ਪਾਈ ਨਾਮੁ ਪੂਜ ਕਰਾਈ ਰਹਾਉ ਹਰ ਬਿਨ ਸਭ ਕਿਛ ਮਹਿਲਾ ਸੰਤੋ ਕਿਆ ਹੋ ਪੂਜ ਚੜਹਾਈ ਹਰ ਸਾਚੇ ਪਾਵੈ ਸਾ ਪੂਜਾ ਹੋਐ ਭਾਣਾ ਮਨ ਵਸਾਈ ਪੂਜਾ ਕਰੈ ਸਭ ਲੋਕ ਸੰਤੋਹ ਮਨ ਮੁਖ ਥਾਏ ਨਾ ਪਾਈ ਸ਼ਬਦ ਮਰੈ ਮਨ ਨਿਰਮਲ ਸੰਤੋਹ ਇਹ ਪੂਜਾ ਥਾਏ ਪਾਈ ਪ੍ਰੇਤ ਪਾਵਨ ਸੇ ਜਨ ਸਾਚੀ ਏਕ ਸ਼ਬਦ ਲਿਵਲਾਈ ਬਿਨ ਨਾ ਆਵੈ ਹੋਰ ਪੂਜ ਨਾ ਹੋਵੀ ਭਰਮ ਕੁਲੀ ਲੋਕਾਈ ਗੁਰਮੁਖ ਆਪ ਪਛਾਣੈ ਸੰਤੋਹ ਰਾਮ ਨਾਮ ਲਿਵਲਾਈ ਆਪੇ ਨਿਰਮਲ ਪੂਜ ਕਰਾਏ ਗੁਰ ਸ਼ਬਦੀ ਥਾਂਏ ਪਾਈ ਪੂਜਾ ਕਰਹਿ ਪਰ ਵਿਦ ਨਹੀਂ ਜਾਣਹਿ ਦੂਜੈ ਭਾਇ ਮਲ ਲਾਈ ਗੁਰਮੁਖ ਹੋਐ ਸੋ ਪੂਜਾ ਜਾਣੈ ਭਾਣਾ ਮਨ ਵਸਾਈ ਭਾਣੇ ਤੇ ਸਭ ਸੁਖ ਪਾਵੈ ਸੰਤੋ ਅੰਤੇ ਨਾਮ ਸਿਖਾਈ ਆਪਣਾ ਆਪ ਨਾ ਪਛਾਨੈ ਸੰਤੋ ਕੂੜ ਕਰਹਿ ਵਡਿਆਈ ਪਾਖੰਡ ਕੀਨੈ ਜਮ ਨਹੀਂ ਛੋੜੈ ਲੈ ਜਾਸੀ ਪਤ ਗਵਾਈ ਜਿਨੇ ਅੰਤਰ ਸ਼ਬਦ ਆਪ ਪਛਾਣ ਹੈ ਗਤ ਮਿਤ ਤਿਨ ਹੀ ਪਾਈ ਇਹੋ ਮਨੁਆ ਸੁਣ ਸਮਾਧ ਲਗਾਵੇ ਜੋਤੀ ਜੋਤ ਮਲਾਈ ਸੁਣ ਸੁਣ ਗੁਰਮੁਖ ਨਾਮ ਵਖਾਣੈ ਸਤ ਸੰਗਤ ਮੇ ਲਾਈ ਗੁਰਮੁਖ ਗਾਵੇ ਆਪ ਗਵਾਵੇ ਦਰ ਸਾਚੈ ਸੋਭਾ ਪਾਈ ਸਾਚੀ ਬਾਣੀ ਸੱਚ ਵਖਾਣੈ ਸੱਚ ਨਾਮ ਲਿਵਲਾਈ ਭੈ ਭੰਜਨ ਅਤਿ ਪਾਪ ਨਿਖੰੰਜਨ ਮੇਰਾ ਪ੍ਰਭ ਅੰਤ ਸਖਾਈ ਸਭ ਕਿਛੇ ਆਪੇ ਆਪ ਵਰਤੈ ਨਾਨਕ ਨਾਮ ਵਡਿਆਈ ਰਾਮ ਕਲੀ ਮਹਲਾ ਤੀਜਾ ਹਮ ਕੁਚਲ ਕਚੀਲ ਅਤਿ ਅਬਮਾਨੀ ਮਿਲ ਸ਼ਬਦੇ ਮੈਲ ਉਤਾਰੀ ਸੰਤੋ ਗੁਰਮੁਖ ਨਾਮ ਨਿਸਤਾਰੀ ਸੱਚਾ ਨਾਮ ਵਸਿਆ ਘਟ ਅੰਤਰ ਕਰਤੈ ਆਪ ਸواری ਰਹਾਉ 파ਰਸ ਪਰਸੇ ਫਿਰ 파ਰਸ ਹੋਏ ਹਰ ਜੀਓ ਆਪਣੀ ਕਿਰਪਾ ਧਾਰੀ ਇਕ ਭੇਖ ਕਰਹਿ ਫਿਰਹਿ ਅਬਮਾਨੀ ਤਿਨ ਜੂਐ ਬਾਜੀ ਹਾਰੀ ਇਕ ਅਨ ਦਿਨ ਭਗਤ ਕਰਹਿ ਦਿਨ ਰਾਤੀ RAM ਨਾਮ ਉਰ ਧਾਰੀ ਹਨੰਨੇ ਨਰਾਤੇ ਸਹਜੇ ਮਾਤੇ ਸਹਜੇ ਹੋਮੈ ਮਾਰੀ ਭੈ ਬਿਨ ਭਗਤ ਨਾ ਹੋਈ ਕਬਹੀ ਭੈ ਭਾਏ ਭਗਤ ਸੁਵਾਰੀ ਮਾਇਆ ਮੋਹ ਸ਼ਬਦ ਜਲਾਇਆ ਗਿਆਨ ਤਤ ਵਿਚਾਰੀ ਆਪੇ ਆਪ ਕਰਾਏ ਕਰਤਾ ਆਪੇ ਬਖਸ਼ ਪੰਡਹਾਰੀ ਤਿਸ ਕਿਆ ਗੁਨਾ ਕਾ ਅੰਤ ਨਾ ਪਾਇਆ ਔਂ ਕਾਵਾ ਸ਼ਬਦ ਵਿਚਾਰੀ ਹਰ ਜਿਉ ਜਪੀ ਹਰ ਜਿਉ ਸਲਾਹੀ ਵਿਚਹੁ ਆਪ ਨਿਵਾਰੀ ਨਾਮ ਪਦਾਰਥ ਗੁਰ ਤੇ ਪਾਇਆ ਅਖੋਟ ਸੱਚੀ ਪੰਧਾਰੀ ਆਪਣੇ ਆ ਭਗਤਾਂ ਨੂੰ ਆਪੇ ਤੁਠਾ ਆਪਣੀ ਕਿਰਪਾ ਕਰ ਕਲ ਧਾਰੀ ਤਿੰਨ ਸਾਚੇ ਨਾਮ ਕੀ ਸਦਾ ਭੁੱਖ ਲਾਗੀ ਗਾਮਨ ਸ਼ਬਦ ਵਿਚਾਰੀ ਜਿਉ ਪਿੰਡ ਸਭ ਕਿਸ ਹੈ ਕਿਸ ਕਾ ਆਖਣ ਬਿਕਮ ਵਿਚਾਰੀ ਸ਼ਬਦ ਲੱਗੇ ਸੇ ਜਨ ਨਿਸਤਰੇ ਪਾਉ ਜਲ ਪਾਰਿ ਉਤਾਰੀ ਬਿਨ ਹਰ ਸਾਚੇ ਕੋ ਪਾਰ ਨਾ ਪਾਵੇ ਬੂਝੈ ਕੋ ਵਿਚਾਰੀ ਜੋ ਤੁਰ ਲਿਖਿਆ ਸੋਈ ਪਾਇਆ ਮਿਲ ਹਰ ਸ਼ਬਦ ਸਵਾਰੀ ਕਾਇਆ ਕੰਚਨ ਸ਼ਬਦੇ ਰਾਤੀ ਸਾਚੇ ਨਾਏ ਪਿਆਰੀ ਕਾਇਆ ਅਮਰਤ ਰਹੀ ਪਰਪੂਰੇ ਪਾਈ ਹੈ ਸ਼ਬਦ ਵਿਚਾਰੀ ਜੋ ਪ੍ਰਭ ਖੋਜਹਿ ਸੇਈ ਪਾਵਹਿ ਹੋਰ ਫੂਟ ਮੂਏ ਅਹੰਕਾਰੀ ਬਾਦੀ ਬਿਨ ਸਹਿ ਸੇਵਕ ਸੇਵਹਿ ਗੁਰ ਕਾਹੇ ਤਪਿਆਰੀ ਸੋ ਜੋਗੀ ਤਤ ਗਿਆਨ ਵਿਚਾਰੇ ਹਉ ਮੈਂ ਤ੍ਰਿਸ਼ਨਾ ਮਾਰੀ ਸਤ ਗੁਰ ਦਾਤਾ ਤਿਨੈ ਪਛਾਤਾ ਜਿਸਨੋ ਕਿਰਪਾਤ ਮਾਰੀ ਸਤਗੁਰਨਾਮ ਸੇਵ ਹੈ ਮਾਇਆ ਲਾਗੀ ਡੂਬ ਮੂਏ ਅਹੰਕਾਰੀ ਜਿ ਚਰ ਅੰਦਰ ਸਾਸ ਤਿ ਚਰ ਸੇਵਾ ਕੀਚੈ ਜਾਏ ਮਿਲਿਐ ਰਾਮ ਰਾਰੀ ਆਨੰਦਿ ਨੇ ਜਾਗਤ ਰਹੈ ਦਿਨ ਰਾਤੀ ਆਪਣੇ ਪ੍ਰਿਆ ਪ੍ਰੀਤ ਪਿਆਰੀ ਤਨ ਮਨ ਵਾਰੀ ਵਾਰ ਕਮਾਈ ਆਪਣੇ ਗੁਰ ਵਿਟੋ ਬਲੇ ਹਾਰੀ ਮਾਇਆ ਮੋਹ ਬਿਨਸ ਜਾਏਗਾ ਉਬਰੇ ਸ਼ਬਦ ਵਿਚਾਰੀ ਆਪ ਜਗਾਏ ਸੇ ਜਾਗੇ ਗੁਰ ਕੈ ਸ਼ਬਦ ਵਿਚਾਰੀ ਨਾਨਕ ਸੇ ਹੀ ਮੂਹੇ ਜੇ ਨਾਮ ਨਾ ਚੇਤੇ ਹੈ ਭਗਤ ਜੀਵੇ ਵਿਚਾਰੀ RAM KALI MOHALLA 3 ਨਾਮ ਖਜ਼ਾਨਾ ਗੁਰ ਤੇ ਪਾਇਆ ਤ੍ਰਿਪਤ ਰਹੇ ਆਗਾਈ ਸੰਤੋਹ ਗੁਰਮੁਖ ਮੁਕਤ ਗਤ ਪਾਈ ਇਕ ਨਾਮ ਵਸਿਆ ਘਟ ਅੰਤਰ ਪੂਰੇ ਕੀ ਵਡਿਆਈ ਰਹਾਉ ਆਪੇ ਕਰਤਾ ਆਪੇ ਭੁਗਤਾ ਦੇਂਦਾ ਰਿਜਕ ਸਭਾਈ ਜੋ ਕਿਛ ਕਰਨਾ ਸੋ ਕਰ ਰਹਿਆ ਅਵਰ ਨਾ ਕਰਨਾ ਜਾਈ ਆਪੇ ਸਾਜੇ ਸ੍ਰਿਸ਼ਟ ਉਪਾਏ ਸਿਰ ਸਿਰ ਧੰਦੇ ਲਾਈ ਤਿਸਹਸਰੇ ਵੋ ਤਾ ਸੁਖ ਪਾਵਹੁ ਸਤਗੁਰ ਮੇਲ ਮਲਾਈ ਆਪਨਾ ਆਪ ਆਪੇ ਉਪਾਈ ਲੱਖ ਨਾ ਲਖਣਾ ਜਾਈ ਆਪੇ ਮਾਰ ਜੇ ਵਾਲੇ ਆਪੇ ਤਿਸ ਨੂੰ ਤਿਲ ਨਾ ਤਮਾਈ ਇੱਕ ਦਾਤੇ ਇੱਕ ਮੰਗਤੇ ਕੀਤੇ ਆਪੇ ਭਗਤ ਕਰਾਈ ਸੇਵਡ ਭਾਗੀ ਜਿੰਨੀ ਏ ਕੋ ਜਾਤਾ ਸੱਚੇ ਰਹੇ ਸਮਾਈ ਆਪ ਸਰੂਪ ਸਿਆਣਾ ਆਪੇ ਕੀਮਤ ਕਹਿਣ ਨਾ ਜਾਈ ਆਪੇ ਦੁਖ ਸੁਖ ਪਾਏ ਅੰਤਰ ਆਪੇ ਭਰਮ ਭਲਾਈ ਵੱਡਾ ਦਾਤਾ ਗੁਰਮੁਖ ਜਾਤਾ ਨਗੁਰੀ ਅੰਧ ਫਿਰੈ ਲੋਕਾਈ ਜਿਨਿ ਚਾਖਿਆ ਤਿਨਾਂ ਸਾਧ ਆਇਆ ਸਤਗੁਰ ਬੂਝ 부ਝਾਈ ਇਕ ਨਾ ਨਾਮ ਹੋ ਆਪ ਭਲਾਈ ਇਕ ਨਾ ਗੁਰਮੁਖ ਦੇ ਬੁਝਾਈ ਸਦਾ ਸਦਾ ਸਲਾਹੇ ਹੋ ਸੰਤੋ ਤਿਸ ਦੀ ਵੱਡੀ ਵਡਿਆਈ ਤਿਸ ਬਿਣੀ ਅਵਰਨਾ ਕੋਈ ਰਾਜਾ ਕਰਤ ਪਾਵਸ ਬਣਤ ਬਣਾਈ ਨਿਆਉ ਤਿਸੈ ਕਾ ਹੈ ਸਦ ਸਾਚਾ ਬਿਰਲੇ ਹੁਕਮ ਮੰਨਾਈ ਤਿਸਨੋ ਪ੍ਰਾਣੀ ਸਦਾ ਧਿਆਵਹੁ ਜਿਨ ਗੁਰਮਖ ਬਣਤ ਬਣਾਈ ਸਤਗੁਰ ਭੇਟੈ ਸੋ ਜਨ ਸੀਜੈ ਜਿਸ ਹਿਰਦੈ ਨਾਮ ਵਸਾਈ ਸਚਾ ਆਪ ਸਦਾ ਹੈ ਸਾਚਾ ਬਾਣੀ ਸ਼ਬਦ ਸੁਣਾਈ ਨਾਨਕ ਸੁਣ ਵੇਖ ਰਹਿਆ ਵਿਸਮਾਦ ਮੇਰਾ ਪ੍ਰਭ ਰਵਿਆ ਸਰਬ ਥਾਈ ਰਾਮ ਕਲੀ ਮਹੱਲਾ ਪੰਜਵਾਂ ਅਸ਼ਟਪਦੀਆਂ ਇਕ ਓੰਕਾਰ ਸਤਿਗੁਰ ਪ੍ਰਸਾਦ ਕਿਨਹੀ ਕੀਆ ਪਰਵਿਰਤ ਪਸਾਰਾ ਕਿਨਹੀ ਕੀਆ ਪੂਜਾ ਬਿਸਥਾਰਾ ਕਿਨਹੀ ਨਿਵਲ ਪੋਇੰਗਮ ਸਾਦੇ ਮੋਹੇ ਦੀਨ ਹਰ ਹਰ ਆਰਾਦੇ ਤੇਰਾ ਭਰੋਸਾ ਪਿਆਰੇ ਆਨ ਨਾ ਜਾਨਾ ਵਿਸਾਰਾ ਹਾਉ ਕਿਨਹੀ ਗ੍ਰਹਿ ਤਜ ਵਣਖੰਡ ਪਾਇਆ ਕਿਨਹੀ ਮੋਨ ਔਤੂਤ ਸਦਾਇਆ ਕੋਈ ਕਹਤੋ ਅਨੰਨ ਭਗਉਤੀ ਮੋਹੇ ਦੀਨ ਹਰ ਹਰ ਊਟ ਲੇਤੀ ਕਿਨਹੀ ਕਹਿਆ ਹਉ ਤੀਰਥ ਵਾਸੀ ਕੋਈ ਅਨ ਤਜ ਭਇਆ ਉਦਾਸੀ ਕਿਨਹੀ ਭਵਨ ਸਭ ਧਰਤੀ ਕਰਿਆ ਮੋਹ ਦੇਨ ਹਰ ਹਰ ਦਰ ਪਰਿਆ ਕਿਨਹੀ ਕਹਿਆ ਮੈਂ ਕੁਲਹਿ ਵੜਿਆਈ ਕਿਨਹੀ ਕਹਿਆ ਬਾਹਾਂ ਬਹੁ ਭਾਈ ਕੋਈ ਕਹੈ ਮੈਂ ਧਨਹਿ ਪਸਾਰਾ ਮੋਹ ਦੇਨ ਹਰ ਹਰ ਆਧਾਰਾ ਕਿਨਹੀ ਕੂੰਗਰ ਨਿਰਤ ਕਰਾਈ ਕਿਨਹੂ ਵਰਤਨੇਮ ਮਾਲਾ ਪਾਈ ਕਿਨਹੀ ਤਿਲਕ ਗੋਪੀ ਚੰਦਨ ਲਾਇਆ ਮੋਹੇ ਦੀਨ ਹਰ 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 ਧਿਆਇ ਕਿਨਹੀ ਸਿੱਧ ਬਹੁ ਚੇਟਕ ਲਾਏ ਕਿਨਹੀ ਭੇਖ ਬਹੁ ਥਾਟ ਬਣਾਏ ਕਿਨਹੀ ਤੰਤ ਮੰਤ ਬਹੁ ਖੇਵਾ ਮੋਹੇ ਦੀਨ ਹਰ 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 ਸੇਵਾ ਕੋਈ ਚਤਰ ਕਹਾਵੇ ਪੰਡਤ ਕੋ ਖੱਟ ਕਰਮ ਸਹਿਤ ਸਿਉ ਮੰਡਤ ਕੋਈ ਕਰੇ ਆਚਾਰ ਸੁ ਕਰਨੀ ਮੋਹੇ ਦੀਨ ਹਰ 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 ਸਰਨੀ ਸਗਲੇ ਕਰਮ ਧਰਮ ਜੁਗ ਸੋਦੇ ਬਿਨ ਨਾਮ ਐ ਇਹੋ ਮਾਨਾ ਪਰਬੋਦੇ ਕਹੋ ਨਾਨਕ ਜੋ ਸਾਧ ਸੰਗ ਪਾਇਆ ਬੂਝੀ ਤ੍ਰਿਸ਼ਨਾ ਮਹਾ ਸੀਤ ਲਾਇਆ ਰਾਮ ਕਲੇ ਮਹੱਲਾ ਪੰਜਵਾਂ ਇਸ ਪਾਣੀ ਤੇ ਜਿਨ ਤੂੰ ਘਰਿਆ ਮਾਤੀ ਕਾਲੇ ਦੇਹਰਾ ਕਰਿਆ ਉਕਤ ਜੋਤ ਲੈ ਸੁਰਤ ਪਰਿਖਿਆ ਮਾਤ ਗਰਭ ਮਹਿ ਜਿਨ ਤੂੰ ਰਾਖਿਆ ਰੱਖਣਹਾਰ ਸਮਾਰਜਨਾ ਸਗਲੇ ਛੋੜ ਵਿਚਾਰ ਮਨਾ ਰਹਾਉ ਜਿਨ ਦੀਏ ਤੁਧ ਬਾਪ ਮਹਤਾਰੀ ਜਿਨ ਦੀਏ ਭਰਾ ਤ ਪੁੱਤ ਹਾਰੀ ਜਿਨ ਦੀਏ ਤੁਧ ਬੰਤਾ ਅਰਮੀਤਾ ਤਿਸ ਠਾਕੁਰ ਕੋ ਰਖਲੇ ਹੋ ਚੀਤਾ ਜਿਨ ਦੀਆ ਤੁਧ ਪਵਨੇ ਅਮੋਲਾ ਜਿਨ ਦੀਆ ਤੁਧ ਨੀਰ ਨਿਰਮੋਲਾ ਜਿਨ ਦੀਆ ਤੁਧ ਪਾਵਕ ਬਲਨਾ ਤਿਸ ਠਾਕੁਰ ਕੀ ਰਹੁ ਮਨ ਸਰਨਾ ਛੱਤੀ ਅੰਮ੍ਰਿਤ ਜਿਨ ਭੋਜਨ ਦੀਏ ਅੰਤਰ ਥਾਨ ਠਹਿਰਾਵਨ ਕੋ ਦੀਏ ਬਸਦਾ ਦਿਓ ਬਰਤਨ ਬਲਨਾ ਤਿਸ ਠਾਕੁਰ ਕੇ ਚੇਤ ਰਖ ਚੰਨਾ ਪੇਖਣ ਕੋ ਨੇਤਰ ਸੁਨਣ ਕੋ ਕਰਨਨਾ हस्त कमाव न बासन रसना चरन चलन को सिर कीनो मेरा मन तिस ठाकुर के पूजो पहरा आ पवित्र पवित्र जंतू करया सगले जोन मह तू सिर धरया अब तू सीज पावै नहीं सीजए कार्य सबरे मन प्राप्त आईजे हीहां ऊहां एकै उही ਜਤ ਕਤ ਦੇਖੀਐ ਤਤ ਤਤ ਤੂੰ ਹੀ ਤਿਸ ਸੇਵਤ ਮਨ ਆਲਸ ਕਰੈ ਜਿਸ ਵਿਸਰੈ ਇੱਕ ਨਿਮਖ ਨਾ ਸਰੈ ਹਮ ਅਪਰਾਧੀ ਨਿਰਗੁਣਿਆਰੇ ਨਾ ਕਿਸ ਸੇਵਾ ਨਾ ਕਰਮਾਰੀ ਗੁਰ ਬੋਹਿਤ ਵਡਭਾਗੀ ਮਿਲਿਆ ਨਾਨਕ ਦਾਸ ਸੰਗ ਪਾਥਰ ਤਰਿਆ RAM ਕਲੀ ਮਹੱਲਾ ਪੰਜਵਾ ਕਾਹੂ ਬਿਹਾਵੇ ਰੰਗ ਰਸ ਰੂਪ ਕਾਹੂ ਬਿਹਾਵੇ ਮਾਏ ਬਾਪ ਪੂਤ ਕਾਹੂ ਬਿਹਾਵੇ ਰਾਜ ਮਿਲਖ ਵਪਾਰਾ ਸੰਤ ਬਿਹਾਵੇ ਹਰਨਾਮ ਅਧਾਰਾ ਰਚਨਾ ਸਾਚ ਬਣੀ ਸਭ ਕਾ ਏਕ ਧਨੀ ਰਹਾਉ ਕਾਹੂ ਬਿਹਾਵੇ ਬੇਦ ਅਰ ਬਾਦ ਕਾਹੂ ਬਿਹਾਵੇ ਰਸਨਾ ਸਾਦ ਕਾਹੂ ਬਿਹਾਵੇ ਲਪਟ ਸੰਗ ਨਾਰੀ ਸੰਤ ਰਚੇ ਕੇਵਲ ਨਾਮ ਮਰਾਰੀ ਕਾਹੂ ਬਿਹਾਵੇ ਖੇਲ ਤਜੂਆ ਕਾਹੂ ਬਿਹਾਵੇ ਅਮਲੀ ਹੂਆ ਕਾਹੂ ਬਿਹਾਵੇ ਪਰਦਰਭ ਚੁਰਾਏ ਹਰ ਜਨ ਬਿਹਾਵੇ ਨਾਮ ਧਿਆਈ ਕਾਹੂ ਬਿਹਾਵੇ ਜੋਗ ਤਪ ਪੂਜਾ ਕਾਹੂ ਰੋਗ ਸੋਗ ਪਰਮੀਜਾ ਕਾਹੂ ਪਮਨ ਧਾਰ ਜਾਤ ਬਿਹਾਈ ਸੰਤ ਬਿਹਾਵੇ ਕੀਰਤਨ ਗਾਏ ਕਾਹੂ ਬਿਹਾਵੈ ਦਿਨ ਰੈਨ ਚਾਲਤ ਕਾਹੂ ਬਿਹਾਵੈ ਸੋ ਪਿੜ ਮਾਲਤ ਕਾਹੂ ਬਿਹਾਵੈ ਬਾਲ ਪੜਾਵਤ ਸੰਤ ਬਿਹਾਵੈ ਹਰ ਜਸ ਗਾਵਤ ਕਾਹੂ ਬਿਹਾਵੈ ਨਟ ਨਾਟਕ ਨਿਰਤੇ ਕਾਹੂ ਬਿਹਾਵੈ ਜੀਆਂ ਇਹ ਹਿਰਤੇ ਕਾਹੂ ਬਿਹਾਵੈ ਰਾਜ ਮਹਿ ਦਰਤੇ ਸੰਤ ਬਿਹਾਵੈ ਹਰ ਜਸ ਕਰਤੇ ਕਾਹੂ ਬਿਹਾਵੈ ਮਤਾ ਮਸੂਰਤ ਕਾਹੂ ਬਿਹਾਵੈ ਸੇਵਾ ਜ਼ਰੂਰਤ ਕਾਹੂ ਬਿਹਾਵੈ ਸੋਧਤ ਜੀਵਤ ਸੰਤ ਬਿਹਾਵੈ ਹਰ ਰਸ ਪੀਵਤ ਜਿਤ ਕੋ ਲਾਇਆ ਤਿਤਹੀ ਲਗਾਨਾ ਨਾ ਕੋ ਮੂੜ ਨਹੀਂ ਕੋ ਸਿਆਣਾ ਕਰ ਕਿਰਪਾ ਜਿਸ ਦੇਵੈ ਨਾਉ ਨਾਨਕ ਤਾਂ ਕਹਿ ਬਲ ਬਲ ਜਾਉ RAM KALI MAHALLA 5ਵਾਂ ਦਾਵਾ ਅਗਨ ਰਹੇ ਹਰ ਬੂਟ ਮਾਤ ਗਰਭ ਸੰਕਟ ਤੇ ਛੂਟ ਜਾ ਕਾ ਨਾਮ ਸਿਮਰਤ ਭਉ ਜਾਏ ਤੈਸੇ ਸੰਤ ਜਨਾਂ ਰਾਖੈ ਹਰ ਰਾਈ ਐਸੇ ਰਾਖਣਹਾਰ ਦਿਆਲ ਜਤ ਕਤ ਦੇਖੋ ਤੁਮ ਪ੍ਰਿਤਪਾਲ ਰਹਾਉ ਜਲ ਪੀਵਤ ਜਿਉ ਤਿਖਾ ਮਟੰਤ ਧਨ ਵਿਗਸੈ ਗ੍ਰਹਿ ਆਵਤ ਕੰਤ ਲੋਭੀ ਕਾ ਧਨ ਪ੍ਰਾਣ ਆਧਾਰ ਤਿਉ ਹਰ ਜਨ ਹਰ ਹਰ ਨਾਮ ਪਿਆਰ ਇਰਸਾਨੀ ਜਿਉ ਰਾਖੈ ਰਖਵਾਲਾ ਮਾਤ ਪਿਤਾ ਦਇਆ ਦਿਉ ਬਾਲਾ ਪ੍ਰੀਤਮ ਦੇਖ ਪ੍ਰੀਤਮ ਮਿਲ ਜਾਏ ਕਿਉ ਹਰ ਜਨ ਰਾਖੈ ਕੰਠ ਲਾਈ ਜਿਉ ਅੰਧਲੇ ਪੇਖਤ ਹੋਏ ਆਨੰਦ ਗੁੰਗਾ ਬਖਤ ਗਾਵੇ ਬਹੁ ਛੰਦ ਪਿੰਗਲ ਪਰਬਤ ਪਰ ਤੇ ਪਾਰ ਹਰ ਕੈ ਨਾਮ ਸਗਲ ਉਧਾਰ ਜੋ ਪਾਵਕ ਸੰਗ ਸੀਤ ਕੋ ਨਾਸ ਐਸੀ ਪ੍ਰਾਸਤ ਸੰਤ ਸੰਗ ਬਨਾਸ ਜਿਉ ਸਾਬਨ ਕਾ ਪਰ ਊਜਲ ਹੋਤਾ ਨਾਮ ਜਪਤ ਸਭ ਭ੍ਰਮ ਭਉ ਖੋਤਾ ਜਿਉ ਚਕਵੀ ਸੂਰਜ ਕੀ ਆਸ ਜਿਉ ਚਾਤ੍ਰਿਕ ਬੂੰਦ ਕੀ ਪਿਆਸ ਜਿਉ ਕ੍ਰੰਕ ਨਾਦ ਕਰਨ ਸਮਾਨੇ ਤਿਉ ਹਰ ਨਾਮ ਹਰ ਜਨ ਮਨਹਿ ਸੁਖਾਨੀ ਤੁਮਰੀ ਕਿਰਪਾ ਤੇ ਲਾਗੀ ਪ੍ਰੀਤ ਦਿਆਲ ਭਏ ਤਾਂ ਆਏ ਚੀਤ ਦਇਆ ਧਾਰੀ ਤਿੰਨ ਧਾਰਨ ਹਾਰ ਬੰਨਨ ਤੇ ਹੋਈ ਛੁਟਕਾਰ ਸਭ ਥਾਨ ਦੇਖੇ ਨੈਣ ਅਲੋਈ ਤਿਸ ਬਿਨ ਦੂਜਾ ਅਬਰ ਨਾ ਕੋਈ ਭ੍ਰਮ ਪੈ ਛੂਟੇ ਗੁਰ ਪ੍ਰਸਾਦ ਨਾਨਕ ਪੀਖੇ ਉਹ ਸਭ ਬਿਸਮਾਦ RAM ਕਲੀ ਮਹੱਲਾ